ਕਾਫੀ ਦਿਨ ਹੋ ਗਏ ਅਸੀਂ ਟਰਨਗੋਟ ਵੀ ਆਏ ਸੀ ਪਰ ਪਤਾ ਨਹੀਂ ਕਿਉਂ ਮਾਹੌਲ ਨਹੀਂ ਬਣ ਸਕਿਆ ਲੋਕ ਬਹੁਤ ਹੁੰਦੇ ਆ ਭੈਣੀ ਕਿਤੇ ਕੋਈ ਢੋਲ ਵੀ ਜਾਈ ਕੋ ਨਾੜੇ ਵੀ ਜਾਈ ਜੰਗਲ ਅਸੀਂ ਸਾਡੇ ਸਵਾਲ ਨੇ ਕਿਸਾਨੀ ਅੰਦੋਲਨ ਸਮੇਂ ਕਿਸਾਨਾਂ ਸਾਹਮਣੇ ਕਿਲੇ ਕਿਉਂ ਗੱਡੇ ਸੀ ਉਸ ਟਾਈਮ ਦੇ ਵਿੱਚ ਬੀਜੇਪੀ ਸਰਕਾਰ ਔਰ ਉਸ ਟਾਈਮ ਬੈਰੀਕੇਡ ਕਿਉਂ ਲਾਈ ਸੀ ਸਾਡੇ 750 ਕਿਸਾਨ ਸ਼ਹੀਦ ਹੋਏ ਤੁਸੀਂ ਜਦੋਂ ਅਸੀਂ ਦਿੱਲੀ ਦੇ ਵਿੱਚ ਬੈਠੀ ਸੀ ਉਦੋਂ ਵੀ ਤੁਸੀਂ

ਇਹ ਸਿੱਦੇ ਚ ਲੋਕ ਮੈਨਾਂ ਲੈ ਕੇ ਜਾਨਾ ਪਰ ਉਦੋਂ ਜੀ ਸ਼ੁਰੂ ਹੋਇਆ ਸੀ ਅੰਦੋਲਨ ਪਹਿਲੇ ਅੰਦੋਲਨ ਦੀ ਮੈਂ ਕਰਦਾ ਮੈਂ ਬੇਨਤੀ ਕੀਤੀ ਸੀ ਕਿ ਕਿਹਨੇ ਕਿ ਉਹ ਤਾਂ ਨਵਾਂ ਆ ਵਿੱਚ ਕੋਈ ਨਾ ਨਵਾਂ ਪੁਰਾਣਾ ਤੁਹਾਨੂੰ ਕਿਸੇ ਰਿਆ ਕਿ ਪ੍ਰਧਾਨ ਮੰਤਰੀ ਸਾਹਿਬ ਨਾਲ ਬੈਠੋ ਮੈਂ ਤਾਂ ਮੁਸਬਿਲ ਨਹੀਂ ਹੱਲ ਕਰਦਾ ਨਾ ਮੈਂ ਕਾਨੂੰਨ ਬਣਾਉਣਾ ਨਾ ਮੈਂ ਮੈਂਬਰ ਆ ਕਮੇਟੀ ਦਾ ਠੀਕ ਕਿ ਪ੍ਰਧਾਨ ਮੰਤਰੀ ਤੇ ਕੋਈ ਗੱਲ ਕਰਨੀ ਚਾਹੁੰਦਾ ਮੈਂ ਉਹੀ ਨਹੀਂ ਜੀ ਇੱਕ ਪ੍ਰੋਟੋਕੋਲ ਹੈ ਉਹਨੂੰ ਟਾਈਮ ਲੱਗਦੀ ਆਪਾਂ ਡੀਸੀ ਵੀ ਟਾਈਮ ਲੱਗਦਾ ਪ੍ਰਾਈਮਿਸਟਰ ਦਾ ਟਾਈਮ ਲੈਣ ਲਈ ਕਿੰਨਾ ਕੁਸ਼ ਮੈਂ ਕੀਤਾ ਹੋਇਆ ਤੇ ਕਿੰਨੇ ਦਿਨ ਕਿੰਨਾ ਟਾਈਮ ਲੱਗਾ ਮੈਂ ਇਹ ਵੀ ਉੱਥੇ ਬੈਠਾ ਸੋਚ ਸਕਦਾ ਮੈਂ ਤਾਂ ਦਿੱਲੀੋਂ ਜਿੱਥੇ ਮੈਂ ਕਿ ਲੈਣਾ ਦੇਣਾ ਪਰ ਮੈਨੂੰ ਇਹ ਵੀ ਪਤਾ ਮੈਂ ਖੜਦਾ ਹਾਂ ਨਾਲ ਜੀ ਮੈਂ ਹਰਾਮ ਥੋੜੀ ਕਿਰਤ ਘੰਟ ਥੋੜੀ ਮਹਾਨ ਫਰਾਮ ਹੋਈ ਥੋੜੀ ਮੇਰੇ ਭੈਣਾ ਭਾਈ ਮੇਰੇ ਰਿਕਾਰਡ ਬਣਾਏ ਤੇ ਤਵੇਲੇ ਮੈਂ ਇਹ ਕਰਨਾ ਜੁਗਾ ਅੱਛਾ ਨਹੀਂ ਨਹੀਂ ਪਹਿਲੇ ਪਿਛਲਾ ਸੌਣ ਜੀ ਇਹਨਾਂ ਨੇ ਜੀ ਤੜਕੇ ਜੇ ਮੋਬਾਈਲ ਆਫ ਕਰ ਉਹ ਕਿਸੇ ਨੇ ਦਸ਼ਵੇਸ਼ ਤੋਂ ਵੱਡੀ ਕਿਸੇ ਵਜਿਹੀ ਰਾਜੇਵਾਲ ਸਾਹਿਬ ਨੇ ਮੋਬਾਈਲ ਆਫ ਨਹੀਂ ਨਹੀਂ ਰਾਜੇਵਾਲ ਸਾਹਿਬ ਨਾਲ ਨਹੀਂ ਗੱਲ ਰਾਜੇਵਾਲ ਸਾਹਿਬ ਨਾਲ ਤਾਂ ਤੋਮਰ ਸਾਹਿਬ ਤੋਮਰ ਸਾਹਿਬ ਦੀ ਕਰਵਾਈ ਸੀ ਹਾਂ ਪਰ ਰਾਜੇਵਾਲ ਸਾਹਿਬ ਉਸ ਲਿਸਟ ਵਿੱਚ ਉਤਾਰ ਜੇਸ਼ਟਾ ਦਿਖਾ ਦੋਗਾ ਅੱਛਾ ਨਹੀਂ ਲੱਗਦਾ ਟੀਵੀ ਤੇ ਕਿਹਨੇ ਕਿਹਨੇ ਮਿਲਣਾ ਸੀ ਪਤਾ ਨਹੀਂ ਅਗਲੀ ਗੱਲ ਸਾਡਾ ਅਗਲਾ ਸਵਾਲ ਇਹ ਆ ਜੀ ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਹੁਣ ਜਿਹੜੇ ਸੰਭੂ ਬਾਰਡਰ ਤੇ ਰੋਕ ਲਿਆ ਜਾਂ ਅਨੌਲੀ ਬਾਰਡਰ ਤੇ ਰੋਕ ਲਿਆ ਕਿਉਂ ਦਿੱਲੀ ਜਾਣ ਨੂੰ ਕਿਉਂ ਰੋਕਿਆ ਗਿਆ ਕਿਸਾਨਾਂ ਨੂੰ ਜਿੱਦਾਂ ਹੁਣ ਰਾਜੂਗਲ ਸਾਹਿਬ ਜਾਂ ਇੱਕ ਦੋ ਹੋਰ ਲੀਡਰ ਹੈ ਬੜੀ ਮੈਚਿਓਰਿਟੀ ਨਾਲ ਬੋਲਦੇ ਹਨਾ ਉਹ ਆਪਾਂ ਆਪਣੇ ਬੱਚਿਆਂ ਨੂੰ ਵੀ ਸਮਝਾਉਣਾ ਕਿ ਅਜੇ ਤਾਂ ਆਪਾਂ ਬਿਟੀ ਤੁਰਨੇ ਲੱਗੇ ਆਂ ਹਾਂਜੀ ਆਪਾਂ ਇਹ ਨਹੀਂ ਕਹਿਣਾ ਕਿ ਸਾਨੂੰ ਲੱਗਦਾ ਪਾਲਾ ਹੈ ਮੋਤੀ ਸਾਡਾ ਸਾਲਾ ਹੈ ਆ ਗਿਆ ਤੇਰੀ ਜਵਾਈ ਆਇਆ ਤੇਰੀ ਜਵਾਈ ਬਿਲਕੁਲ ਉਹ ਜਦੋਂ ਸ਼ਰਧਾਵਲੀ ਉੱਥੇ ਦਿੱਲੀ ਪਹੁੰਚਦੀ ਹੈ ਨਾ ਮੈਂ ਹੁਣ ਓਨੈਸਟਲੀ ਬੋਲ ਰਿਹਾ ਕਿ ਜੋ ਕਿ ਸਾਰੀ ਦੁਨੀਆ ਨੇ ਸੁਣੀ ਵੀ ਬਿਲਕੁਲ ਸਹੀ ਪ੍ਰਧਾਨ ਮੰਤਰੀ ਨੇ ਵੀ ਸੁਣੀ ਆਮ ਲੋਕਾਂ ਨੇ ਬਿਲਕੁਲ ਬਿਲਕੁਲ ਜਦੋਂ ਅਸੀਂ ਕੋਈ ਚੀਜ਼ ਲੈਣੀ ਹੈ ਨਾ ਕਿਸੇ ਕੋਲੋਂ ਮੰਗਣੀ ਜੇ ਤੁਸੀਂ ਇੰਨੇ ਸਬਰਥਾ ਵਾਨ ਹੈ ਤਾਂ ਅਸੀਂ ਮੰਗੇ ਨਹੀਂ ਜੀ ਲੈਣੀ ਆ ਕਿਸੇ ਤੋਂ ਲੈਜੀ ਤੇ ਜਿਹੜੇ ਸਾਨੂੰ ਗੁਰੂ ਸਾਹਿਬ ਨੇ ਜਾਂ ਸਾਡੇ ਬਜ਼ੁਰਗਾਂ ਨੇ تعلیم ਦਿੱਤੀ ਆ ਕਿ ਨਿਮਰਤਾ ਦੇ ਨਾਲ ਲੈਣੀ ਆ ਉੱਥੇ ਜਾ ਕੇ ਜੇ ਵੀ ਤੁਹਾਨੂੰ ਮਾਂ ਚ ਅਜਨਾ ਡੀਲ ਕਰੇ ਫੇਰੇ ਨਾਰੇ ਬਣੇ ਮੇਰਾ ਸਵਾਲ ਤਾਂ ਇਹ ਸੀ ਕਿ ਦਿੱਲੀ ਜਾਣ ਕਿਉਂ ਨਹੀਂ ਦਿੱਤਾ ਸਰ ਸ਼ੰਭੂ ਬਾਟਰ ਤੇ ਕਿਉਂ ਰੁਕ ਲਿਆ ਫਿਰ ਉੱਥੇ ਦੇਖੋ ਸਰ ਮੇਰੀ ਗੱਲ ਤੇ ਗੌਰ ਨਹੀਂ ਕੀਤਾ ਕਿਤਾ ਕਿਤਾ ਕਰ ਲਿਆ ਸਰ ਮੈਂ ਕਰ ਲਿਆ ਗੌਰ ਮੈਂ ਗੌਰ ਤੁਸੀ ਮਿਲਣਾ ਹੈ ਤੇ ਜਿਹੜੀ ਸ਼ਬਦਾਵਲੀ ਕਿਸੇ ਕਿਸਾਨ ਨੇ ਵਰਤੀ ਆ ਤਾਂ ਉਹ ਅਸੀਂ ਵੀ ਕਿੰਨੇ ਕਰਦੇ ਕਿਸੇ ਐਗਜ਼ਾਮਪਲ ਦੇਣਾ ਤੁਸੀਂ ਕਿੰਨੇ ਹੰਸਰਾਜ ਹੰਸ ਨੂੰ ਮਿਲਣਾ ਹੈ ਜੀ ਜੀ ਤੇ ਮੈਂ ਕਹਿੰਗਾ ਲੈ ਆਓ ਜੇ ਉੱਥੇ ਹੀ ਖੜੇ ਹੋ ਕੇ ਤੁਸੀਂ ਕਿਉਂ ਉਹ ਕੁੱਤੇ ਦੇ ਪੁੱਤ ਨੂੰ ਮਿਲਣਾ ਨਹੀਂ ਉਹ ਗਲਤ ਕਰ ਲਿਆ ਜੀ ਅਸੀਂ ਵੀ ਇੰਦਾ ਕਰਦੇ ਗਲਤ ਤੇ ਗਲਤ ਜਿਹੜਾ ਜਿਹੜਾ ਕੋਈ ਬੋਲਦਾ ਹੈ ਤਾਂ ਉਹ ਮੈਂ ਝੂਠ ਬੋਲਦਾ ਨਹੀਂ ਜੀ ਅਗਲੀ ਗੱਲ ਅਗਲੀ ਵਾਰੀ ਸਾਡੀ ਸ਼ਰਾਰਤੀ ਅੰਸਰ ਹੈ ਵਿੱਚ ਉਹ ਲਖੀਮਪੁਰ ਉਹ ਕੰਮ ਖਰਾਬ ਕਰਦੇ ਜੋ ਨਹੀਂ ਤਾਂ ਆਪਾਂ ਨੂੰ ਕੀ ਲੋੜ ਹੈ ਉੱਥੇ ਬਹਿਣ ਦੀ ਬਰਬਾਦ ਉਹ ਚੱਲ ਕੇ ਆਏਗਾ ਬਿਲਕੁਲ ਜਿਹਦੇ ਤੋਂ ਅਸੀਂ ਮੰਗਣ ਜਾਣੇ ਹ ਇੱਕ ਲਖੀਮਪੁਰ ਕੀਲੀ ਦੇ ਵਿੱਚ ਅਜੀ ਮਿਸ਼ਰਾ ਟੈਣੀ ਦੀ ਬੇਟੀ ਨੇ ਕਿਸਾਨਾਂ ਦੇ ਉੱਪਰ ਗੱਡੀ ਚਲਾਈ ਚੜਾਈ ਸੀ ਹਾਂਜੀ ਮੋਦੀ ਸਾਹਿਬ ਨੇ ਫੇਰ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਉਹ ਟੈਣੀ ਹਾਂਜੀ ਜਿਹਨੇ ਮੁੰਡੇ ਨੇ ਗੱਡੀ ਚਲਾਈ ਹਾਂਜੀ ਹਾਂਜੀ ਉਸੇ ਮੈਂ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਵੱਡਾ ਦੰਦਰ ਹੈ ਨਾ ਜੀ ਅਜੀ ਮਿਸ਼ਰਤ ਐ ਨੀ ਜਿਹੜੇ ਉਹਨਾਂ ਦੇ ਫਾਦਰ ਸੀਗੇ ਉਹਨਾਂ ਨੂੰ ਟਿਕਟ ਦੇ ਕੇ ਦੁਬਾਰਾ ਨਵਾਜਿਆ ਜਦੋਂ ਉਹਨਾਂ ਨੇ ਇੱਕ ਪੱਤਰਕਾਰ ਵੀਰ ਦੀ ਡੈਥ ਕੀਤੀ ਹੈ ਗੱਡੀ ਚੜਾਈ ਆ ਨਿਸ਼ਾਨੇ ਦੇ ਉੱਪਰ ਗੱਡੀ ਚੜਾਈ ਆ ਅਸੀਂ ਉਦੋਂ ਤੋਂ ਲੈ ਕੇ ਮੰਗ ਕਰ ਰਹੇ ਸੀ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਜਾਵੇ ਪਰ ਉਹਦੇ ਉਲਟ ਹੋਇਆ મોદી ਸਾਹਿਬ ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਇਹ ਦੇਖੋ ਬਹੁਤ ਗਹਿਰਾ ਨਸਾਨੀ ਬਤੀਰਾ ਹੈ ਕੋਈ ਪ੍ਰੋਟੈਸਟ ਕਰ ਰਿਹਾ ਜਿਵੇਂ ਅਸੋਧਿਤ ਕਾਰਜ ਚਲਾਉਂਦਾ ਹੈ ਕੁੱਤਾਂ ਦੇ ਮਾਰਨ ਦਾ ਕੋਈ ਉਹਨਾਂ ਨੂੰ ਪਤਾ ਜਿਨ੍ਹਾਂ ਜਿਨ੍ਹਾਂ ਨਾਲ ਇਹ ਕਹਿੰਦੇ ਆਲਮਾ ਪੁੱਤਰ ਮੋਏ ਨਹੀਂ ਫੋੜਦੇ ਬੰਨ ਹੋ ਕੇ ਮਾਰਨ ਉਹ ਜਿਹੜੇ ਬੱਚੇ ਸ਼ਹੀਦ ਹੋਏ ਉਹਨਾਂ ਦੇ ਨਾਲ ਉਹਨਾਂ ਦੇ ਮਾਪਿਆਂ ਦਾ ਹਾਲ ਦੇਖੋ ਉਸ ਜਿਹੇ ਦਰਦ ਨੂੰ ਆਪਾਂ ਮਹਿਸੂਸ ਨਹੀਂ ਕਰਦੇ ਆਪਾਂ ਡੰਗਰ ਹੈ ਜਿਹੜੀ ਗਲਤ ਗੱਲ ਹੋਈ ਉਹ ਗਲਤ ਹੀ ਹੈ ਉਹ ਇੱਥੇ ਮੈਂ ਤੁਹਾਡੇ ਨਾਲ ਸਾਂ 400 ਸਾਡਾ ਨੌਜਵਾਨ ਹੁਣ ਸ਼ੰਭੂ ਬਾਰਡਰ ਤੇ ਆਰਮੀ ਨੇ ਹਰਿਆਣਾ ਪੁਲਿਸ ਨੇ ਚੁੱਕ ਕੇ ਲੈ ਜਾ ਕੇ ਕੁੱਟ-ਖੁੱਟ ਕੇ ਉਹਨਾਂ ਨੂੰ ਕਿਸੇ ਦੀ ਆਖੇ ਚਲੇਗੀ ਕਿਸੇ ਦੀ ਲੱਤ ਚਲੇਗੀ ਕਿਸੇ ਦੀ ਬਾਹ ਚਲੇਗੀ ਬਹੁਤ ਤਸ਼ੱਦਦ ਕੀਤਾ ਸਾਡੇ ਟਰੈਕਟਰ ਭੰਨੇ ਗਏ ਉਹ ਕਿਉਂ ਕੀਤਾ ਉਹ ਫਿਰ ਜਦੋਂ ਟੈਨਸ਼ਨ ਹੋ ਜਾਂਦੀ ਹੈ ਟੈਨਸ਼ਨ ਦੇ ਵਿੱਚ ਕੀਤਾ ਉਹਦੇ ਲਈ ਮੈਨੂੰ ਨਾ ਸਵਾਲ ਉਹ ਸਵਾਲ ਮੈਨੂੰ ਕਰਨਾ ਨਹੀਂ ਬੰਦ ਮੈਂ ਤਾਂ ਭਰਾਵੋ ਜਿੱਥੇ ਬੈਠਾ ਹੁਣ ਤੁਹਾਡੀ ਖੈਰ ਹੀ ਮਨਾ ਪਰ ਅਸੀਂ ਆਪਣੇ ਦੋਗਲਾ ਨਿਕਾ ਦੋਗਲਾ ਨਿਕਾ ਮੈਂ ਇੱਥੇ ਵੀ ਮੈਂ ਇਦਾਂ ਬੋਲਦਾ ਤੁਸੀਂ ਦੇਖਿਓ ਮੈਂ ਇਹ ਮੇਰਾ ਲੱਜਾ ਨਹੀਂ ਵਧਦਾ ਕੁੱਤ ਬਿਲਕੁਲ ਹੀ ਡਰ ਜਾਊਗਾ ਇੱਥੇ ਇਦਾਂ ਡਰ ਜਾਊਗਾ ਨਾ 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 ਉਸੇ ਸਕਿੱਲ ਤੋਂ ਆਪਣੇ ਘਰ ਬਣਾ ਉਸੇ ਸਕਿੱਲ ਤੋਂ ਮੀਡੀਆ ਤੋਂ ਉਸੇ ਸਕਿੱਲ ਤੋਂ 파 ਮੈਂ ਉਹਨੂੰ ਕਹਾਂ ਨਹੀਂ ਮੈਂ ਕਿਹਾ ਜੀ ਜਦੋਂ ਕਾਨੂੰਨ ਬਣਾਉਣ ਲੱਗੇ ਸੀ ਪਹਿਲੀ ਮੀਟਿੰਗ ਸੀ ਉੱਥੇ ਮਿਨਿਸਟਰ ਬੈਠੇ ਸੀ ਉਹ ਵੀਡੀਓ ਵਾਇਰਲ ਹੋਈ ਸੀ ਮੈਂ ਕਿਹਾ ਜਦੋਂ ਬਣਾਉਣ ਲੱਗੇ ਸੀ ਜੇ ਸਾਨੂੰ ਪੁੱਛਣਗੇ ਆਹ ਜਿਹੜੇ ਤੁਹਾਡੇ ਖੈਰ ਖਵਾਈਆਂ ਜਮੀਨਾਂ ਦੇ ਮਾਲਕ ਹੈ ਇਹਨਾਂ ਨੂੰ ਨਹੀਂ ਸੀ ਪਤਾ ਕੋਈ ਸੰਗੀਤ ਦਾ ਬਿੱਲ ਬਣਾਓ ਮੈਨੂੰ ਪੁੱਛੋ ਮੈਂ ਗਵਈਆਂ ਲਈ ਕਹੂੰਗਾ ਇਹ ਗਵਈਆਂ ਲਈ ਠੀਕ ਹੈ ਜਾਂ ਗਲਤ ਹੈ ਜੇ ਮੈਂ ਤੁਹਾਨੂੰ ਫੂਕ ਦੇਣ ਲਈ ਕਿ ਮੋਦੀ ਸਾਹਿਬ ਆ ਤਾਂ ਸਿੰਧਰਾਂ ਦੀ ਜ਼ਿੰਦਗੀ ਬਦਲ ਦਊਗਾ ਇਹ ਹੱਸਾ ਬੱਲੇ ਤੇ ਕਿਸੇ ਰੱਬ ਨੇ ਵੀ ਨਹੀਂ ਬਣਾਉਣਾ ਮੈਂ ਕਿ ਤੁਹਾਨੂੰ ਉਹਨੇ ਫੂਕ ਦਿੱਤੀ ਤੁਸੀਂ ਓਕੇ ਕਰਤਾ ਤੇ ਜੇ ਮੈਂ ਬਿੱਲ ਗਵਈਆਂ ਦੇ ਖਿਲਾਫ ਬਣਾਉਂਗਾ ਤੇ ਜਦੋਂ ਛੇਤਰ ਪੈਣਗੇ ਤਾਂ ਮੈਂ ਭੱਜ ਜਾਵਾਂਗਾ ਵੀ ਗਵਈਓ ਨਾ ਫਿਰ ਗਵਈਆਂ ਨੇ ਮੈਨੂੰ ਮੰਨਣਾ ਨਾ ਤੁਸੀਂ ਮੰਨੋ ਤੁਹਾਡੇ ਨਾਲ ਇਹ ਹੋਈ ਜੋ ਇਹ ਹੋਰ ਨਾ ਸੀਰੀ ਸਮਝਾਉਣ ਜਾਣਾ ਮੈਂ ਕਿ ਮੈਂ ਨਹੀਂ ਕਿ ਕੋਈ ਨਾ ਪੌਪੂਲਰ ਫੰਡਰ ਹੁੰਦਾ ਨਾ ਨਾਮ ਹੈ ਵੱਡਿਆ ਨਾਮ ਹੈ ਨਾਮ ਹੈ ਕਿਸਾਨ ਦੇ ਖਿਲਾਫ ਇੱਕ ਵਾਰੀ ਮੈਂ ਉਧਰ ਨਹੀਂ ਕਹਿਆ ਸੀ ਜਿੱਦ ਪੀ ਮੈਂ ਕਿ ਮੇਰੀ ਉਧਰ ਜ਼ੁਬਾਨ ਦੱਬੀ ਮੈਂ ਕਿ ਮੇਰੀ ਜੀਬ ਵੱਡ ਦਿਓ ਇੱਕ ਲਫ਼ਜ਼ YouTube ਤੋਂ ਕੱਢ ਦਿਓ ਕਿ ਮੈਂ ਕਿਸਾਨ ਦੇ ਖਿਲਾਫ ਕਿਸਾਨੀ ਦੇ ਖਿਲਾਫ ਪੰਜਾਬ ਦੇ ਖਿਲਾਫ ਪੰਜਾਬੀਅਤ ਦੇ ਖਿਲਾਫ ਤੇਰੀ ਜ਼ਿੰਦਗੀ ਜਦੋਂ ਦਾ ਮੈਂ ਐਮਪੀ ਬਣਿਆ ਹੁਣ ਵੀ ਹੈਗਾ ਜੇ ਐਮਪੀ ਜੀਨੀ ਦੇ ਮਨੀਸ਼ ਸਿੰਘ ਸਰਦਾਰ ਨਹੀਂ ਵੱਡੇ ਤੇ ਜੇ ਮੇਰੇ ਮੂੰਹ ਕੋ ਕਢਾ ਲਵੇ ਚਾਹੇ ਮੈਨੂੰ ਵਜ਼ੀਰੀਆਂ ਦੇ ਦੋ ਚਾਹੇ ਮੇਰੀ ਟਿਕਟ ਕੈंसिल ਕਰ ਦੋ ਚਾਹੇ ਟਿਕਟ ਦੇ ਦੋ ਮੈਂ ਨਹੀਂ ਆਪਣੀ ਲੋਕਾਂ ਦੇ ਖਿਲਾਫ ਕਦੀ ਬੋਲਿਆ ਤੇ ਮੈਨੂੰ ਉਸ ਇੱਕੋ ਜੱッセ ਨਾਲ ਤਕ ਮਾਨੇ ਉਸ ਜਮਾਤ ਚ ਤੇ ਜਿਹੜੀ ਗੁਰੂ ਆਲ ਜਮਾਤ ਸੀ ਪਹਿਲਾਂ ਅੰਮ੍ਰਿਤਧਾਰੀਆਂ ਦੀ ਜਮਾਤ ਚ ਜਥੇਦਾਰ ਬਣਿਆ ਉੱਥੇ ਕਿਹੜੇ ਨੇ ਮੈਨਾਂ ਘੱਟ ਕੀਤੇ ਉਹ ਮੇਰਾ ਸਾਰਾ ਕੁਝ ਵਕਾਤਾ ਕਿਥੇ ਗੱਡੀਆਂ ਤਾਰਾਂ ਕੋਟੀਆਂ ਦਾ ਮਾਲਕ ਸੀ ਸੜਕ ਤੇ ਆ ਗਿਆ ਸੀ ਉਹ ਪਾਰਟੀ ਨੇ ਵੀ ਮੇਰੇ ਨਾਲ ਇਦਾਂ ਕੀਤਾ ਫਿਰ ਕਾਂਗਰਸ ਨੇ ਆਖੇ ਤੈਨੂੰ ਰਾਜ ਸਭਾ ਜਿੱਨੇ ਜਿਉਂ ਮੈਂ ਲੱਗਾ ਕੰਪੇਨ ਕਰ ਦੋ ਦਿਨ ਪਹਿਲਾਂ ਹੋਟਲ ਕੈਸਲ ਕਰਤੀ ਤੇ ਫਿਰ ਹੁਣ ਮਰਦੀ ਨੇ ਅੱਖ ਚਬਿਆ ਨਹੀਂ ਮੈਂ ਹਾਰ ਕੇ ਜੇਤ ਨਾਲ ਲਾਣਾ ਦਿੱਲੀ ਅੰਬੋਲਨ ਤਕਰੀਬਨ ਸਾਢੇ 700 ਦੇ ਕਰੀਬ ਕਿਸਾਨਾਂ ਦੇ ਉੱਪਰ ਪਰਚੇ ਦਰਜ ਕੀਤੇ ਜੋ ਅੱਜ ਵੀ ਚੱਲ ਰਹੇ ਹੈ ਉਹ ਕਿਉਂ ਨਹੀਂ ਵਾਪਸ ਜਾਂ ਕੈਨਸਲ ਕਿਉਂ ਨਹੀਂ ਦਿੱਤੇ ਗਏ ਉਹਦੇ ਲਈ ਜੇ ਮੇਰੀ ਡਿਊਟੀ ਲਾਓਗੇ ਫਿਰ ਮੈਨੂੰ ਤੇ ਯਕੀਨ ਜ਼ਰੂਰ ਕਰੋ ਮੈਂ ਤੁਹਾਡਾ ਜੇ ਮੈਂ ਗੱਲ ਨਾ ਏਦਾਂ ਹੀ ਨਾ ਕਰਾਂ ਉਹਦੇ ਨਾਲ ਜਾ ਇਹ ਤੁਸੀਂ ਸਰਕਲ ਨੂੰ ਕਰਦੇ ਮੈਂ ਏਦਾਂ ਹੀ ਤੁਹਾਡੀ ਗੱਲ ਬਚਾ ਸਕਦਾ ਮੈਂ ਹੀ ਤੁਹਾਡਾ ਵੀਰ ਬਚਾ ਸਕਦਾ ਜਿਹਨੂੰ ਵਜ਼ੀਰੀਆਂ ਦਾ ਲਾਲਚ ਜਾਂ ਟਿੰਟਾਂ ਦਾ ਲਾਲਚ ਆ ਉਹ ਨਹੀਂ ਬਚਾ ਸਕਦਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ